Presidential elections in America. ਸੋ ਨਵੰਬਰ ਦੀ ਪੰਜ ਤਰੀਕ ਹੈ ਜੀ ਅੱਜ, ਲੇਕਿਨ ਅੱਜ ਬਹੁਤ ਸਾਰੀਆਂ ਸਟੇਟਸ ਦੇ ਬਾਰੇ ਗੱਲਬਾਤ ਕੀਤੀ ਜਾ ਰਹੀ ਹੈ। ਜੇ ਟੈਕਸਸ ਦੀ ਗੱਲ ਕਰਦੇ ਹਾਂ, ਸਭ ਤੋਂ ਵੱਡਾ ਕੰਸਰਨ ਉੱਥੋਂ ਦੀਆਂ ਔਰਤਾਂ ਦਾ ਅਬੋਰਸ਼ਨ ਹੈ ਕਿ ਅਬੋਰਸ਼ਨ ਜਿਹੜੀ ਹੈ, ਸਾਡੀ ਬਾਡੀ ਦੇ ਉੱਪਰ ਸਾਡਾ ਕੰਟਰੋਲ ਹੋਣਾ ਚਾਹੀਦਾ। ਅਸੀਂ ਆਪਣੀ ਬਾਡੀ ਦਾ ਡਿਸਾਈਡ ਕਰਾਂਗੇ ਕਿ ਅਸੀਂ ਬੱਚਾ ਰੱਖਣਾ ਹੈ ਜਾਂ ਨਹੀਂ ਰੱਖਣਾ, ਕਿਉਂਕਿ ਉੱਥੇ ਦੋ ਔਰਤਾਂ ਦੀ ਇਸ ਕਰਕੇ ਮੌਤ ਹੋ ਗਈ ਕਿਉਂਕਿ ਕੋਈ ਵੀ ਡਾਕਟਰ ਜਿਹੜਾ ਹੈ ਹੁਣ ਕਿਸੇ ਵੀ ਪ੍ਰੈਗਨੈਂਸੀ ਦੇ ਵਿੱਚ, ਅਬੋਰਸ਼ਨ ਦੇ ਵਿੱਚ ਆਪਣਾ ਹੱਥ ਹੀ ਨਹੀਂ ਪਾਉਣਾ ਚਾਹੁੰਦਾ ਔਰ ਲੋਕ ਜਿਹੜੇ ਨੇ ਵੇਟ ਕਰਦੇ ਨੇ। ਜਿਹੜੇ ਉੱਥੋਂ ਦੇ ਹਸਪੀਟਲਸ ਨੇ, ਉਹ ਲੋਕਾਂ ਨੂੰ ਇੱਧਰ ਉੱਧਰ ਸ਼ਫਲ ਕਰ ਰਹੇ ਨੇ। ਸੋ ਟੈਕਸਾਸ ਦੀਆਂ ਔਰਤਾਂ ਜਿਹੜੀਆਂ ਨੇ, ਸਪੈਸ਼ਲੀ ਇਸ ਗੱਲ ਤੇ ਖੜੀਆਂ ਨੇ ਵੀ ਕੌਣ ਸਾਨੂੰ ਸਾਡਾ ਰਾਈਟ ਦੇਗਾ ਕਿ ਅਸੀਂ ਆਪਣੀ ਬਾਡੀ ਵਾਸਤੇ ਆਪ ਡਿਸਾਈਡ ਕਰ ਸਕਦੇ ਹਾਂ। ਵੈਲ, ਅਗਲੀ ਗੱਲ ਕਰਦੇ ਹਾਂ ਜੀ ਕ੍ਰਾਈਮ ਦੀ। ਅਮਰੀਕਾ ਦੇ ਵਿੱਚ ਹਾਈਐਸਟ ਰੇਟ ਜਿਹੜਾ ਕ੍ਰਾਈਮ ਹੈਗਾ, ਉੱਥੇ ਨਿਊ ਮੈਕਸੀਕੋ, ਅਰਕਾਂਸਾਸ, ਲੂਜ਼ੀਆਨਾ, ਅਲਾਸਕਾ, ਇਹਨਾਂ ਸਾਰੀ ਜਗ੍ਹਾ ਤੇ ਆ। ਔਰ ਜੇ ਮੈਸ ਸ਼ੂਟਿੰਗ ਦੀ ਗੱਲ ਕਰਦੇ ਆ ਤਾਂ ਮੈਸ ਸ਼ੂਟਿੰਗ ਜਿਹੜੀ ਹੈ ਬਹੁਤ ਜ਼ਿਆਦਾ ਹੁੰਦੀ ਹੈ ਔਰ ਇਹਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਕੰਸਰਨ ਇਹ ਵੀ ਹੈ ਕਿ ਅਸੀਂ ਇਹ ਦੇਖਣਾ ਚਾਹੁੰਦੇ ਆ ਕਿ ਕਿਹੜਾ ਜਿਹੜਾ ਗਰੁੱਪ ਹੈਗਾ, ਜੇ ਡੈਮੋਕ੍ਰੇਟਸ ਨੇ ਜਾਂ ਰਿਪਬਲਿਕਨਸ ਨੇ, ਕਿਹੜੇ ਇਹ ਜਿਹੜੇ ਕ੍ਰਾਈਮ ਰੇਟ ਨੂੰ ਕੰਟਰੋਲ ਕਰ ਸਕਦੇ ਨੇ। ਵੋਟਸ ਕਾਫੀ ਹੋ ਚੁੱਕੀਆਂ ਨੇ ਜੀ, ਲੇਕਿਨ ਇਹਦੇ ਨਾਲ ਅਸੀਂ ਇਹ ਵੀ ਦੱਸਣਾ ਜ਼ਰੂਰ ਚਾਹੁੰਦੇ ਹਾਂ ਕਿ ਜੇ ਕ੍ਰਾਈਮ ਦੀ ਗੱਲ ਕਰਦੇ ਹਾਂ, ਮਿਸਟਰ ਟਰੰਪ ਨੇ ਹਰ ਵਾਰੀ ਕਿਹਾ ਹੈ ਜੀ ਜਿਹੜੇ ਇਹ ਇੱਥੇ ਇਮੀਗ੍ਰੈਂਟਸ ਆ ਰਹੇ ਨੇ ਉਹ ਕ੍ਰਾਈਮ ਜ਼ਿਆਦਾ ਕਰਦੇ ਨੇ, ਜਿਹੜੇ ਆਂਦੇ ਨੇ ਉਹ ਕੁੱਤੇ ਬਿੱਲੀਆਂ ਵੀ ਖਾ ਜਾਂਦੇ ਨੇ, ਜਿਹੜੇ ਆਂਦੇ ਨੇ ਉਹ ਬਹੁਤ ਜ਼ਿਆਦਾ ਕ੍ਰਾਈਮ ਕਰਦੇ ਨੇ। But Stanford University in California, ਉਹਨਾਂ ਦੇ ਇੱਕ ਰਿਪੋਰਟ ਦੇ ਮੁਤਾਬਿਕ, ਇਸ ਸਟੈਟਿਸਟਿਕਸ ਦੇ ਮੁਤਾਬਿਕ, ਉਹ ਕਹਿੰਦੇ ਜਿਹੜੇ ਯੂਐਸ ਬੋਰਨ ਨਾਲੋਂ ਇਮੀਗ੍ਰੈਂਟਸ ਨੇ ਉਹ ਤੀਹ ਪਰਸੈਂਟ ਕ੍ਰਾਈਮ ਘੱਟ ਕਰਦੇ ਨੇ। Well, that's it, that's the main thing. And ਜੇ ਆਪਾਂ ਗੱਲ ਕਰਦੇ ਹਾਂ ਤਾਂ ਮਿਸਟਰ ਟਰੰਪ ਨੇ ਪਿਛਲੇ ਤਕਰੀਬਨ ਦੋ ਮਹੀਨੇ ਤੋਂ, ਜੇ ਆਪਾਂ ਗੱਲ ਕਰੀਏ ਤਾਂ ਤਕਰੀਬਨ ਕਹਿੰਦੇ ਜੀ ਇੱਕ ਸੌ ਅੱਠ ਵਾਰੀ ਜਰਨਲਿਸਟ ਤੇ ਮੀਡੀਆ ਦੇ ਉੱਪਰ ਵੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਆਪਣੇ ਸ਼ਬਦਾਂ ਦੇ ਨਾਲ, of course. And Mister Trump ਦਾ ਉਹਨਾਂ ਨੇ ਇਹ ਵੀ ਗੱਲ ਕਹੀ ਸੀ, ਉਹ ਕਹਿੰਦੇ "Tariff is my favourite word." So favourite word tariff ਹੈ ਔਰ ਟੈਰਿਫ ਦੇ ਕਰਕੇ ਸਾਰੀ ਦੁਨੀਆ ਹੁਣ ਸਕਤੇ ਦੇ ਵਿੱਚ ਆ ਕੇ ਇਸ ਇਲੈਕਸ਼ਨਸ ਨੂੰ ਵਾਚ ਕਰ ਰਹੀ ਹੈ, ਕਿਉਂਕਿ ਜੇ ਟੈਰਿਫ ਵੱਧ ਜਾਂਦਾ ਹੈ, ਸਭ ਤੋਂ ਪਹਿਲਾਂ ਟੈਰਿਫ ਦੇ ਵਾਸਤੇ ਅ, ਗੱਲ ਕੈਨੇਡਾ 'ਚ ਵੀ ਹੋ ਰਹੀ ਹੈ, ਗੱਲ ਚਾਈਨਾ ਦੇ ਵਿੱਚ ਵੀ ਹੁੰਦੀ ਹੈ। ਉਹ ਕਹਿੰਦੇ ਚਾਈਨਾ ਦੇ ਵਿੱਚੋਂ ਜਿਹੜਾ ਸਮਾਨ ਆਂਦਾ, ਮੈਂ ਉਹਦੇ ਤੇ ਟੈਰਿਫ ਜਿਹੜਾ ਹੈ ਬਹੁਤ ਜ਼ਿਆਦਾ ਵਧਾ ਦੇਣਾ। ਸੋ ਹਰ ਇੱਕ ਵਿਅਕਤੀ ਜਿਹੜਾ ਹੈ ਉਹ ਇਸ ਟਾਈਮ, ਹਰ ਇੱਕ ਕੰਟਰੀ ਜਿਹੜੀ ਹੈ ਇਸ ਟਾਈਮ ਸਿਰਫ ਇੱਕੋ ਗੱਲ ਦੇਖ ਰਹੀ ਹੈ ਕਿ ਪ੍ਰੈਜ਼ੀਡੈਂਟ ਕੌਣ ਬਣ ਰਿਹਾ। ਔਰ ਮਿਸਟਰ ਟਰੰਪ ਦਾ ਕਹਿਣਾ ਹੈ ਜੀ ਤਿੰਨ ਵਰਡਸ ਉਹਨਾਂ ਦੇ ਫੇਵਰਿਟ ਨੇ। ਨੰਬਰ ਇੱਕ ਤੇ ਰਿਲੀਜਨ ਆਂਦਾ, ਨੰਬਰ ਦੋ ਤੇ ਲਵ ਆਂਦਾ ਐਂਡ ਤੀਸਰੇ ਨੰਬਰ ਤੇ ਟੈਰਿਫ ਆਂਦਾ। U S the economy, largest economy in the world, and ਸਾਰੇ ਦੇ ਸਾਰੇ ਜੇ ਅਸੀਂ ਆਪਾਂ ਵੇਖਦੇ ਹਾਂ ਕਿ ਸਾਰੀ ਦੁਨੀਆ ਇਸ ਵਕਤ ਇਹੀ ਦੇਖ ਰਹੀ ਹੈ ਕਿ ਹੁਣ ਕੀ ਹੋਏਗਾ? ਵੈਲ, ਜੇ ਮਿਸ ਹੈਰਿਸ ਦੀ, ਕਮਾਲਾ ਹੈਰਿਸ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੀ ਵਾਰੀ ਕਮਾਲਾ ਹੈਰਿਸ, ਜੇ ਆਪਾਂ ਦੇਖਦੇ ਹਾਂ, ਜਦੋਂ ਵੀ ਡਿਬੇਟ ਹੋਈ ਹੈ, ਕੋਈ ਖਾਸ ਵਧੀਆ ਰਿਪਰੈਜ਼ੈਂਟ ਕਰ ਨਹੀਂ ਸਕੇ ਉਹ। ਔਰ ਬਹੁਤ ਸਾਰੇ ਜਿਹੜੇ ਅਮ, ਅਜਿਹੀਆਂ ਗੱਲਾਂ ਨੇ ਜਿਹੜੀਆਂ ਮਿਸਟਰ ਬਾਈਡਨ ਦੇ ਨਾਲ ਜੁੜੀਆਂ ਹੋਈਆਂ ਨੇ, ਲੇਕਿਨ ਵਾਈਸ ਪ੍ਰੈਜ਼ੀਡੈਂਟ ਹੋਣ ਦੇ ਕਰਕੇ ਲੋਕਾਂ ਦਾ ਇਹਨਾਂ ਤੋਂ ਵੀ ਵਿਸ਼ਵਾਸ ਕਾਫੀ ਹੱਦ ਤੱਕ ਉੱਠਿਆ ਹੋਇਆ ਹੈ। ਉਹ ਕਹਿੰਦੇ ਵੀ ਬਹੁਤ ਸਾਰੀਆਂ ਇੰਟਰਨੈਸ਼ਨਲ ਜਿਹੜੀਆਂ ਪ੍ਰੋਬਲਮ ਸੀ, ਉਹਨਾਂ ਦੇ ਵਿੱਚ ਇਹਨਾਂ ਦਾ ਹੱਥ ਕੋਈ ਬਹੁਤ ਵਧੀਆ ਨਹੀਂ ਰਿਹਾ। ਕਈ ਥਾਵਾਂ ਤੇ ਇਹ ਚੀਜ਼ਾਂ ਕੰਟਰੋਲ ਕਰ ਸਕਦੇ ਸੀ ਜਾਂ ਫਿਰ ਵਾਰ ਨੂੰ ਕੰਟਰੋਲ ਕਰ ਸਕਦੇ ਸੀ, ਲੇਕਿਨ ਇਹਨਾਂ ਨੇ ਕੁਝ ਨਹੀਂ ਕੀਤਾ। ਸੋ ਲੋਕ ਇਹਨਾਂ ਨਾਲ ਵੀ ਬਹੁਤੇ ਖੁਸ਼ ਨਹੀਂ ਹੈ। ਲੇਕਿਨ ਇਹ ਗੱਲ ਜ਼ਰੂਰ ਕਹੀ ਜਾ ਰਹੀ ਹੈ ਕਿ ਮਿਸਟਰ ਟਰੰਪ ਜੇ ਵਿਨ ਕਰ ਜਾਂਦੇ ਨੇ ਤਾਂ ਯੂਐਸ ਇਕਨੋਮੀ ਲਈ ਬਹੁਤ ਵਧੀਆ ਹੈ। ਉਹ ਇੱਕੋ ਗੱਲ ਦਾ ਨਾਰਾ ਲਾਉਂਦੇ ਨੇ ਜੀ ਕਿ ਅਸੀਂ ਟੈਰਿਫ ਵਧਾ ਦੇਣਾ ਹੈ ਤੇ ਅਮਰੀਕਨਸ ਤੇ ਟੈਕਸ ਘਟਾ ਦੇਣਾ ਹੈ। ਹੁੰਦਾ ਕੀ ਹੈ, ਇਲੈਕਸ਼ਨਸ ਜਿਹੜੀਆਂ ਹੈਗੀਆਂ ਨੇ, ਉਸ ਤੋਂ ਬਾਅਦ ਉਹਨਾਂ ਦੇ ਰਿਜ਼ਲਟ ਦੱਸਣਗੇ।